ਅੱਜ ਜੋ ਆਪਾਂ ਕਿਰਿਆ ਕਰ ਰਹੇ ਹਾਂ, ਇਹਦੇ ਵਿੱਚ ਆਪਾਂ ਕਰਨਾ ਹੈ ਉੱਲੀ ਦਾ ਅਧਿਐਨ। ਉੱਲੀ ਦਾ ਅਧਿਐਨ ਕਰਨ ਦੇ ਲਈ ਅਸੀਂ ਬਿਲਕੁਲ ਸਿੰਪਲ ਜਿਹਾ ਪ੍ਰੋਸੈਸ ਫੋਲੋ ਕਰਨਾ ਹੈ। ਇੱਕ ਟੈਂਪਰੇਰੀ ਸਲਾਈਡ ਤਿਆਰ ਕਰਾਂਗੇ। ਟੈਂਪਰੇਰੀ ਸਲਾਈਡ ਤਿਆਰ ਕਰਨ ਦੇ ਲਈ ਅਸੀਂ ਕੁਝ ਦਿਨ ਪਹਿਲਾਂ ਇੱਕ ਰੋਟੀ ਨੂੰ ਗਿੱਲਾ ਕਰਕੇ ਰੱਖਿਆ ਸੀ। ਕੁਝ ਦਿਨ ਪਹਿਲਾਂ ਗਿੱਲਾ ਕਰਕੇ ਉਸ ਰੋਟੀ ਨੂੰ ਸੁੱਕਣ ਨਹੀਂ ਦੇਣਾ ਹੈ। ਤਾਂ ਉਹ ਗਿੱਲੀ ਕੀਤੀ ਹੋਈ ਰੋਟੀ ਦੇ ਉੱਤੇ ਇਸ ਤਰ੍ਹਾਂ ਨਾਲ ਤੁਸੀਂ ਉੱਲੀ ਲੱਗੀ ਹੋਈ ਸਾਫ਼ ਦੇਖ ਸਕਦੇ ਹੋ। ਤੁਹਾਨੂੰ ਕਈ ਬੱਚਿਆਂ ਨੂੰ ਦੂਰ ਤੱਕ ਬੈਠਿਆਂ ਨੂੰ ਸਮੈਲ ਵੀ ਆ ਰਹੀ ਸੀ ਕਿ ਇਹ ਗੰਦੀ ਬਦਬੂ ਕਿਸ ਚੀਜ਼ ਦੀ ਹੈ। ਉਹ ਇਸ ਸੂਖਮ ਜੀਵ ਉੱਲੀ ਦੀ। ਠੀਕ ਹੈ ਬੇਟਾ, ਬ੍ਰੈਡ ਮੋਲਡ ਜੋ ਅੱਜ ਦੇ ਇਸ ਪ੍ਰੈਕਟੀਕਲ ਵਿੱਚ ਅਸੀਂ ਸਟੱਡੀ ਕਰਾਂਗੇ, ਉਹਦੇ ਲਈ ਅਸੀਂ ਸਭ ਤੋਂ ਪਹਿਲਾਂ ਕੀ ਕਰਨਾ ਹੈ? ਇੱਕ ਸਲਾਈਡ ਲੈਣੀ ਹੈ, ਜਿਸ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਹੈ, ਕਲੀਨ ਕਰ ਲੈਣਾ ਹੈ, ਧੋ ਲੈਣਾ ਹੈ। ਇਸ ਸਲਾਈਡ ਦੇ ਉੱਤੇ ਫੋਰਸੈਪ ਦੀ ਮਦਦ ਦੇ ਨਾਲ ਅਸੀਂ ਉੱਲੀ ਦਾ ਥੋੜਾ ਜਿਹਾ ਸੈਂਪਲ ਲੈ ਕੇ ਇਹਦੇ ਉੱਪਰ ਪਲੇਸ ਕਰਾਂਗੇ। ਫਿਰ ਡ੍ਰੌਪਰ ਦੀ ਸਹਾਇਤਾ ਦੇ ਨਾਲ ਇੱਕ ਡ੍ਰੌਪ ਇਹਦੇ ਉੱਤੇ ਪਾਣੀ ਦਾ ਪਾ ਕੇ ਉਸ ਸੈਂਪਲ ਨੂੰ ਸਪਰੈਡ ਕਰ ਲਵਾਂਗੇ, ਖਿਲਾਰ ਲਵਾਂਗੇ। ਫਿਰ ਉਹਦੇ ਉੱਤੇ ਹਲਕੇ ਹੱਥ ਦੇ ਨਾਲ ਟੇਢੀ ਕਰਕੇ ਕਵਰ ਸਲਿੱਪ ਰੱਖਾਂਗੇ। ਉਸ ਤੋਂ ਬਾਅਦ ਬੇਟਾ, ਇਸ ਸਲਾਈਡ ਨੂੰ ਇਸੇ ਤਰ੍ਹਾਂ ਤੁਸੀਂ ਆਪਣੇ ਮਾਈਕਰੋਸਕੋਪ ਤੇ ਦਸ ਐਕਸ ਦੇ ਹੇਠਾਂ ਫੋਕਸ ਕਰਕੇ ਜਦੋਂ ਦੇਖੋਗੇ ਤਾਂ ਸਾਨੂੰ ਕੁਝ ਇਸ ਤਰ੍ਹਾਂ ਨਜ਼ਰ ਆਊਗੀ ਉੱਲੀ ਕਿ ਡੰਡੀਆਂ ਤੇ ਉਹਦੇ ਉੱਤੇ ਗੁਬਾਰੇ ਜਿਹੀਆਂ ਸੰਰਚਨਾਵਾਂ, ਜੋ ਅਸੀਂ ਪਹਿਲਾਂ ਆਪਣਾ ਪਾਠ ਪੜ੍ਹਨ ਦੌਰਾਨ ਕਰ ਚੁੱਕੇ ਹਾਂ। ਯਾਦ ਹੈ ਬੇਟਾ, ਉੱਲੀ ਪੜ੍ਹੀ ਸੀ ਆਪਾਂ? ਹਾਂਜੀ। ਤਾਂ ਉਹੀ ਉੱਲੀ ਅੱਜ ਅਸੀਂ ਮਾਈਕਰੋਸਕੋਪ ਵਿੱਚ ਦੇਖ ਰਹੇ ਹਾਂ। ਸਲਾਈਡ ਬਿਲਕੁਲ ਤਿਆਰ ਹੈ ਬੇਟਾ, ਤੁਸੀਂ ਬਿਨਾਂ ਮਾਈਕਰੋਸਕੋਪ ਨੂੰ ਹਿਲਾਏ ਇਹਦੇ ਵਿੱਚ ਆਬਜ਼ਰਵ ਕਰੋ। ਆਜੋ ਬੇਟਾ। ਡੰਡੀਆਂ ਨਜ਼ਰ ਆਉਣਗੀਆਂ, ਉਹਨਾਂ ਨੂੰ ਹਾਈਫੀ ਬੋਲਦੇ ਆ। ਜੋ ਗੁਬਾਰੇ ਵਰਗੇ ਸਟਰਕਚਰ ਨੇ, ਉਹਨਾਂ ਨੂੰ ਸਪੋਰੈਂਜੀਅਮ ਬੋਲਿਆ ਜਾਂਦਾ ਹੈ।